ਹੈਗਾ ਵਾ ਗੁਰਿੰਦਰ ਪਾਠੀ, ਜਿਹੜਾ ਗੁਰੂ ਦਾ ਦਿੱਤਾ ਖਾ ਰਿਹਾ ਸੀ, ਇਹ ਪਿੰਡ ਮੋਰਾਂਵਾਲੀ ਦਾ ਰਹਿਣ ਵਾਲਾ ਵਾ। ਇਹ ਪਿੰਡ ਦਾ ਬਿਲਕੁਲ ਇਹਦਾ ਬਾਈਕਾਟ ਕਰਨਾ ਚਾਹੀਦਾ। ਅਸੀਂ ਇਹਦੇ ਪਿੰਡ ਵਿੱਚ ਚੱਲੇ ਹਾਂ ਹੁਣ, ਇਕੱਠੇ ਹੋ ਕੇ ਉੱਥੇ ਤੇ ਉਹਦੇ ਸਪੀਕਰ 'ਚ ਬੋਲ ਕੇ ਆਵਾਂਗੇ ਕਿ ਇਹਦੇ ਕਿ ਗਮੀ ਤੇ ਖੁਸ਼ੀ ਦੇ ਗੁਰੂ ਗ੍ਰੰਥ ਸਾਹਿਬ ਜੀ ਨਾ ਦਿੱਤੇ ਜਾਣ। ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਉੱਥੋਂ ਹੁਕਮਨਾਮਾ ਜਾਰੀ ਕੀਤਾ ਜਾਵੇ, ਸੰਦੇਸ਼ ਜਾਰੀ ਕੀਤਾ ਜਾਵੇ ਕਿ ਇਹਨੂੰ ਕੋਈ ਵੀ ਗਮੀ ਤੇ ਖੁਸ਼ੀ ਦੇ ਗੁਰੂ ਗ੍ਰੰਥ ਸਾਹਿਬ ਨਾ ਦਿੱਤੇ ਜਾਣ, ਤਲਬ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਧਾਰ ਕਾਰਡ ਤੱਕਣ ਇਹਨਾਂ ਦੀ ਪੂਰੀ ਜਾਂਚ ਕਰੋ। ਪਰ ਜਿਹੜਾ ਆ ਦੋਸ਼ੀ ਗ੍ਰੰਥੀ ਸਿੰਘ ਪਾਇਆ ਗਿਆ, ਪ੍ਰਸ਼ਾਸਨ ਨਹੀਂ ਸਾਨੂੰ ਦੱਸ ਰਿਹਾ ਕਿ ਇਹ ਗ੍ਰੰਥੀ ਸਿੰਘ 8 ਪੜ੍ਹਿਆ ਆ, ਪਾਠੀ ਸਿੰਘ 8 ਪੜ੍ਹ ਕੇ ਉਹ ਕੀ ਗੁਰੂ ਸਾਹਿਬ ਦੀ ਸੋਚ ਕਰਦਾ ਹੋਊਗਾ? ਇਦਾਂ ਦੇ ਪਾਪੀਆਂ ਨੂੰ ਕੱਢੋ, ਇਹਨਾਂ ਦਾ ਬਾਈਕਾਟ ਕਰੋ। ਅੱਜ ਅਸੀਂ ਉਹਨਾਂ ਦੇ ਪਿੰਡ ਜਾ ਕੇ ਸਪੀਕਰ ਦੇ ਉੱਪਰ ਸਾਰੀ ਸੰਗਤ ਨੂੰ ਮੈਸੇਜ ਦੇਣਾ ਚਾਹੁੰਦੇ ਆ, ਇਹਨਾਂ ਦੇ ਮਰਨ ਗਮਨ ਤੇ ਕੋਈ ਵੀ ਗ੍ਰੰਥੀ ਸਿੰਘ ਨਾ ਜਾਵੇ, ਨਾ ਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਪ੍ਰੈਸ ਵਾਰਤਾ ਹੈ ਇਹ। ਆਪਾਂ 18 ਤਰੀਕ ਨੂੰ ਇੱਕ ਪ੍ਰੈਸ ਵਾਰਤਾ ਕੀਤੀ ਸੀਗੀ, ਜਦੋਂ ਸਾਡੇ ਨੂਰਪੁਰ ਜੱਟਾ ਪਿੰਡ ਦੇ ਵਿੱਚ, ਮਹਿਲਪੁਰ ਦੇ ਵਿੱਚ ਹੀ ਪੈਂਦਾ, ਇਹਦੇ ਵਿੱਚ ਇੱਕ ਬੇਅਦਬੀ ਦਾ ਇਨਸੀਡੈਂਸ ਜਿਹੜਾ ਸੀਗਾ ਰਿਪੋਰਟ ਹੋਇਆ ਸੀਗਾ। ਇਸ ਦੇ ਸੰਬੰਧ ਵਿੱਚ ਜਿਹਦੀ ਆਪਾਂ ਪਹਿਲੀ ਪ੍ਰੈਸ ਵਾਰਤਾ ਕੀਤੀ ਸੀਗੀ, ਉਹਦੇ ਵਿੱਚ ਅਸੀਂ ਇੱਕ FIR number 46 ਦਰਜ ਕੀਤੀ ਸੀਗੀ ਅੰਡਰ ਸੈਕਸ਼ਨ 299। ਬੜੀ ਮੁਸਤੈਦੀ ਦੇ ਨਾਲ ਕੰਮ ਕਰਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀ ਟੀਮਾਂ ਗਠਿਤ ਕੀਤੀਆਂ ਗਈਆਂ, ਇਹਦੇ ਵਿੱਚ ਸਾਡੇ ਜਿਹੜੇ ਡੀਐਸਪੀ ਗੜਸ਼ੰਕਰ ਸੀਗੇ, ਡੀਐਸਪੀ ਡੀ, ਸੀਆਈਏ ਇੰਚਾਰਜ ਤੇ ਮੇਰੇ ਵੱਲੋਂ ਜਿਹੜਾ ਸੀਗਾ ਮੌਕੇ ਦੇ ਉੱਪਰ ਆ ਕੇ ਵਿਜ਼ਿਟ ਕੀਤਾ ਗਿਆ ਤੇ ਅਲੱਗ-ਅਲੱਗ ਪਹਿਲੂਆਂ ਦੇ ਉੱਪਰ ਜਿਹੜੀ ਸੀਗੀ ਅਸੀਂ ਆਪਣੀ ਇਨਵੈਸਟੀਗੇਸ਼ਨ ਆਰੰਭ ਕੀਤੀ। ਇਸ ਇਨਵੈਸਟੀਗੇਸ਼ਨ ਨੂੰ ਅਸੀਂ 24 ਘੰਟਿਆਂ ਦੇ ਅੰਦਰ ਅੰਦਰ ਸਾਡੇ ਜਿਹੜੇ ਡੀਐਸਪੀ ਗੜਸ਼ੰਕਰ ਹੈਗੇ ਤੇ ਹੋਰ ਬਾਕੀ ਜਿਹੜੀ ਟੀਮ ਮੈਂਬਰ ਹੈਗੇ ਆ, ਆਪਾਂ 24 ਘੰਟਿਆਂ ਦੇ ਵਿੱਚ ਵਿੱਚ ਇਸ ਸੈਂਸਿਟਿਵ ਇਸ਼ੂ ਨੂੰ ਟਰੇਸ ਕਰ ਲਿਆ, ਜਿਹਦੇ ਵਿੱਚ ਇੱਕ ਗੁਰਵਿੰਦਰ ਗਿੰਦਾ, ਜਿਹੜਾ ਕਿ ਮੋਰਾਵਾਲੀ ਰਹਿਣ ਦਾ ਬੰਦਾ ਹੈ, ਇਹ ਬੰਦਾ ਪੇਸ਼ੇ ਤੋਂ ਪਾਠੀ ਹੈ, ਤਾਂ ਇਹ ਬੰਦਾ ਜਿਹੜਾ ਸੀਗਾ ਅਸੀਂ ਇਹਨੂੰ ਅਰੈਸਟ ਕੀਤਾ।
ਸਰ, ਕੁਝ ਬਾਹਰ ਆਊਟਸਾਈਡ ਦਾ ਪੁਲਿਸ ਸਟੇਸ਼ਨ ਵੀ ਕੁਝ ਜਥੇਬੰਦੀਆਂ ਹੈਗੀਆਂ, ਉਹ ਆਬਜੈਕਟ ਕਰ ਰਹੀਆਂ ਵੀ ਇਹ ਇਸ ਤਰ੍ਹਾਂ ਹੋ ਨਹੀਂ ਸਕਦੀ ਆ। ਕਿ ਤੁਹਾਡੇ ਕਿਸ ਤਰ੍ਹਾਂ ਕੋਈ ਵਿਗਿਆਨਕ ਢੰਗ ਸੀਗਾ ਜਾਂ ਕੋਈ ਤੁਹਾਡੀ ਥਿਊਰੀ ਸੀ ਜਾਂ ਉਸਨੇ ਆਪ ਅਸੈਪਟ ਕਰ ਲਿਆ ਇਹ ਮੈਟਰ ਜਿਹੜਾ?
ਦੇਖੀਏ, ਆਪਾਂ ਇਹਦੇ ਵਿੱਚ ਨਾ ਇੱਕ ਬੜੇ ਮੈਟੀਕੂਲਸ ਜਿਹੇ ਤਰੀਕੇ ਦੇ ਨਾਲ ਆਪਾਂ ਜਿਹੜੀ ਕੁਐਸਚਨਿੰਗ, ਕੁਝ ਇੱਕ ਬੰਦੇ ਜਿਹੜੇ ਸੀਗੇ ਆਪਾਂ ਰਾਉਂਡ ਅਪ ਕੀਤੇ ਹੋਏ ਸੀਗੇ, ਉਹਨਾਂ ਦੇ ਨਾਲ ਆਪਾਂ ਜਦੋਂ ਬੜੇ ਤਰੀਕੇ ਦੇ ਨਾਲ ਆਪਾਂ ਉਹਨਾਂ ਦੀ ਕੁਐਸਚਨਿੰਗ ਕਰਨੀ ਸ਼ੁਰੂ ਕੀਤੀ based on our technical input also, ਤੇ ਉਹਨਾਂ ਵੱਲੋਂ ਫਿਰ ਇਹ ਚੀਜ਼ ਕਨਫੈਸ ਕੀਤੀ ਗਈ ਕਿ ਇਹ ਉਹਨਾਂ ਦੇ ਵੱਲੋਂ ਹੀ ਜਿਹੜਾ ਆਪਣਾ ਪਾਠੀ ਜਿਹੜਾ ਹੈਗਾ ਗੁਰਵਿੰਦਰ ਗਿੰਦਾ, ਉਹਦੇ ਵੱਲੋਂ ਹੀ ਇਹ ਜਿਹੜਾ ਬੇਅਦਬੀ ਦਾ ਜਿਹੜਾ ਕੰਮ ਸੀਗਾ ਉਹ ਕੀਤਾ ਗਿਆ ਸੀ।
ਇਹ ਸਰ ਇੰਟੈਂਸ਼ਨਲੀ ਸੀ ਜਾਂ ਓਕੇਜਨਲੀ ਹੋ ਗਿਆ ਉਹਦੇ ਕੋਲੋਂ?
ਦੇਖੀਏ, ਮੈਟਰ ਆਫ ਇਨਵੈਸਟੀਗੇਸ਼ਨ ਹੈ। ਇਹਦੇ ਵਿੱਚ ਹਾਲ ਦੀ ਘੜੀ ਦੇ ਵਿੱਚ ਕਿਸੇ ਕਨਕਲੂਜਨ ਦੇ ਉੱਪਰ ਆਉਣਾ ਥੋੜਾ ਔਖਾ ਹੈ, ਲੇਕਿਨ ਹਰ ਇੱਕ ਚੀਜ਼ ਜਿਹੜੀ ਆਪਾਂ ਕਰਾਂਗੇ, it will be based on Evidences. ਇਸੇ ਕਰਕੇ ਆਪਾਂ ਇਹਦਾ ਇੱਕ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਪ੍ਰੋਕਿਉਰ ਕੀਤਾ ਹੈ ਤੇ ਇਹ ਰਿਮਾਂਡ ਦੇ ਵਿੱਚ ਆਪਾਂ ਬਿਲਕੁਲ ਥੋਰੋਲੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰਾਂਗੇ। ਹਰ ਇੱਕ ਐਂਗਲ ਨੂੰ ਆਪਾਂ ਵਰਕਆਊਟ ਕਰਾਂਗੇ ਕਿ ਕੀ ਇਹਦੇ ਪਿੱਛੇ ਇਹਦੇ ਵੱਲੋਂ ਸਹਿਬਨ ਹੋਇਆ ਸੀਗਾ ਜਾਂ ਇਹਦੇ ਵੱਲੋਂ ਇਹਦੇ ਪਿੱਛੇ ਕਿਸੇ ਬੰਦੇ ਦਾ ਹੱਥ ਸੀਗਾ। ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਆਪਾਂ ਔਨ ਰਿਕਾਰਡ ਡਿਊਰਿੰਗ ਰਿਮਾਂਡ ਲੈ ਕੇ ਆਵਾਂਗੇ।
ਸਰ, ਦੇਖਣ ਨੂੰ ਕਿੱਦਾਂ ਲੱਗਦਾ ਉਹ ਕਿ ਮੈਂਟਲੀ ਅਪਸੈਟ ਹੈ ਵੈਸੇ?
ਦੇਖੀਏ, ਹਾਲ ਦੀ ਘੜੀ ਦੇ ਵਿੱਚ ਜਿੰਨੀ ਕੁ ਆਪਾਂ ਪੁੱਛਗਿੱਛ ਕੀਤੀ ਹੈ, he is looking fine. ਫਿਰ ਵੀ ਆਪਾਂ ਜਿਹੜਾ ਇਹਦਾ ਮੈਡੀਕਲ ਕਰਵਾਉਣਾ ਹੁੰਦਾ, ਮੈਡੀਕਲ ਦੌਰਾਨ ਜਿਹੜੀ ਹੈਗੀ ਜਿਹੜੀ ਡਾਕਟਰ ਦਾ ਓਪੀਨੀਅਨ ਜਿਹੜਾ ਹੈਗਾ ਉਹ ਵੀ ਲਿਆ ਜਾਏਗਾ।
ਪਰਮੀਤ ਸਿੰਘ ਜੇ ਉਹ ਪਾਠੀ ਆ ਤਾਂ ਮੈਂਟਲੀ ਡਿਸਟਰਬ ਤਾਂ ਹੋ ਨਹੀਂ ਸਕਦਾ।
ਦੇਖੀਏ, ਤੁਹਾਡੇ ਵੱਲੋਂ ਕੁਐਸਚਨ ਆਇਆ, ਮੈਂ ਬੋਲ ਰਿਹਾ ਕਿ ਸਾਡੀ ਪੁੱਛਗਿੱਛ ਮੁਤਾਬਿਕ ਹਾਲੇ ਤੱਕ ਉਹ ਬਿਲਕੁਲ ਸੇਫ ਸਾਊਂਡ ਲੱਗ ਰਿਹਾ, ਸਾਊਂਡ ਮਾਈਂਡ ਲੱਗ ਰਿਹਾ। ਫਿਰ ਵੀ ਆਪਾਂ ਇੱਕ ਡਾਕਟਰ ਓਪੀਨੀਅਨ ਜ਼ਰੂਰ ਲੈਣਾ ਹੁੰਦਾ, ਡਾਕਟਰ ਨੂੰ ਆਪਾਂ ਉਹਨਾਂ ਦਾ ਵੀ ਓਪੀਨੀਅਨ ਜ਼ਰੂਰ ਲੈਣਾ।
ਠੀਕ ਹੈ ਸਰ।
Thank you.
Sir, ਕੋਈ ਹੋਰ ਵੀ ਦੋਸ਼ੀ ਪਾਇਆ ਗਿਆ ਇਸ ਦੇ ਵਿੱਚ? ਕੋਈ ਨਾਮ ਉਹਨਾਂ ਨੇ ਦੱਸਿਆ?
ਨਹੀਂ, ਹਾਲ ਦੀ ਘੜੀ ਦੇ ਵਿੱਚ ਸਾਡੇ ਕੋਲ ਇੱਕੋ ਦੋਸ਼ੀ ਹੈਗਾ, ਉਹਨੂੰ ਰਿਮਾਂਡ ਲਿਆ ਹੋਇਆ, ਰਿਮਾਂਡ ਦੇ ਪੁੱਛਗਿੱਛ ਕਰਾਂਗੇ। ਅਗਰ ਕਿਸੇ ਬੰਦੇ ਦਾ ਹੋਰ ਵੀ ਹੱਥ ਹੋਏਗਾ, ਜ਼ਰੂਰ ਉਸ ਬੰਦੇ ਨੂੰ ਵੀ ਆਪਾਂ ਇਸ ਕੇਸ ਦੇ ਵਿੱਚ ਨੋਮੀਨੇਟ ਕਰਾਂਗੇ ਤੇ ਇਨਵੈਸਟੀਗੇਸ਼ਨ ਆਪਣੀ ਕਨਕਲੂਡ ਕਰਾਂਗੇ।
ਸਰ, ਜਿਸ ਗੁਰੂ ਘਰ ਦੇ ਵਿੱਚ ਬੇਅਦਬੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸੇ ਥਾਂ ਤੇ ਇਹ ਗ੍ਰੰਥੀ ਸਿੰਘ ਸੀਗਾ ਜੀ ਇਹ, ਜਿਹੜਾ ਗੁਰਿੰਦਰ ਗਿੰਦਾ ਦੱਸਿਆ?
ਇਹ ਦੇਖੀਏ, ਜਿਹੜਾ ਗੁਰਿੰਦਰ ਗਿੰਦਾ ਇਹ ਮੋਰਾਵਾਲੀ ਦਾ ਰਹਿਣ ਵਾਲਾ ਹੈ। ਇਹ ਪਾਠੀ ਹੈ। ਜਿਵੇਂ ਕਿ ਘਰਾਂ ਦੇ ਵਿੱਚ ਆਪਾਂ ਪਾਠ ਕਰਵਾਈਦਾ, ਇਹ ਬੰਦੇ ਨੂੰ ਕੋਈ ਵੀ ਪਾਠ ਕਰਾਉਣ ਵਾਸਤੇ, ਮਤਲਬ ਕਿ ਜਿਵੇਂ ਤੁਸੀਂ ਬੋਲੋ ਕਿ ਕਿਸੇ ਦੇ ਕਹੇ ਦੇ ਉੱਪਰ ਆ ਕੇ ਪਾਠ ਕਰ ਲੈਂਦੇ ਨੇ, ਇਸ ਤਰ੍ਹਾਂ ਦਾ ਕੰਮ।
ਨਹੀਂ, ਕਿਸੇ ਗੁਰੂ ਘਰ ਵਿੱਚ ਵੀ ਇਹ ਸੇਵਾ ਕਰ ਰਹੇ ਆ ਜੀ, ਆਪਣੀ ਡਿਊਟੀ ਨਿਭਾ ਰਹੇ ਆ ਜਾਂ ਨਹੀਂ ਅਜੇ ਬਾਹਰ ਰਹੇ?
ਇਹ ਮੋਰਾਵਾਲੀ ਦਾ ਰਹਿਣ ਵਾਲਾ, ਮੋਰਾਵਾਲੀ ਦੇ ਵਿੱਚ ਇਹ ਜਿਹੜੀ ਹੈਗੀ ਉਧਰਲੇ ਪਾਸੇ ਇਹ ਡਿਊਟੀ ਨਿਭਾ ਰਿਹਾ।
ਸਰ, ਜਿਹੜਾ ਦੂਸਰਾ ਵਿਅਕਤੀ ਤੁਸੀਂ ਗ੍ਰਿਫਤਾਰ ਕੀਤਾ, ਉਹ ਕਿਹੜੇ ਪਿੰਡ ਦਾ ਹੈ?
ਫਿਲਹਾਲ ਦੀ ਘੜੀ ਦੇ ਵਿੱਚ ਆਪਾਂ ਇੱਕੋ ਹੀ ਵਿਅਕਤੀ ਗ੍ਰਿਫਤਾਰ ਕੀਤਾ ਹੈ। ਇਹਨੂੰ ਆਪਾਂ ਰਿਮਾਂਡ ਦੇ ਉੱਪਰ ਲਿਆ ਹੋਇਆ ਹੈ। ਰਿਮਾਂਡ ਦੇ ਦੌਰਾਨ ਇਹਦੇ ਕੋਲ ਜੋ ਪੁੱਛਗਿੱਛ ਦੇ ਵਿੱਚ ਜੋ ਵੀ ਚੀਜ਼ ਸਾਹਮਣੇ ਆਏਗੀ, ਉਹ ਤੁਹਾਨੂੰ ਦੁਬਾਰਾ ਤੋਂ ਆਪਾਂ ਤੁਹਾਡੇ ਧਿਆਨ 'ਚ ਲਿਆਵਾਂਗੇ।
ਸਰ, ਜਿਹੜੀਆਂ ਬਾਹਰ ਜਥੇਬੰਦੀਆਂ ਆ, ਉਹਨਾਂ ਲਈ ਤੁਸੀਂ ਕੀ ਮੈਸੇਜ ਦਿਓਗੇ ਵੀ ਕੀ ਮੈਟਰ ਹੈ?
ਦੇਖੀਏ, ਇਸ ਤਰ੍ਹਾਂ ਜੀ, ਇੱਕ ਬੜਾ ਸੈਂਸਿਟਿਵ ਇਸ਼ੂ ਸੀਗਾ ਬੇਅਦਬੀ ਵਾਲਾ, ਉਹਦੇ ਵਿੱਚ ਆਪਾਂ FIR register ਕੀਤੀ। ਉਹਦੇ ਵਿੱਚ 24 ਘੰਟਿਆਂ ਦੇ ਵਿੱਚ ਪੂਰੀ ਮੁਸਤੈਦੀ ਦੇ ਨਾਲ ਆਪਾਂ ਬੰਦਾ ਜਿਹੜਾ ਹੈਗਾ ਉਹਨੂੰ ਰਾਉਂਡ ਅਪ ਕੀਤਾ, ਉਹਨੂੰ ਅਰੈਸਟ ਕੀਤਾ ਤੇ ਆਪਣੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ ਬੜੀ ਫੇਅਰ ਟਰਾਂਸਪੇਰੈਂਟ ਮੈਨਰ ਨਾਲ ਆਪਾਂ ਇਹਨੂੰ ਕਨਕਲੂਡ ਵੀ ਕਰਾਂਗੇ। Thank you.
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.